ਅਰਦਾਸ ਕਿਉਂ ਕੀਤੀ ਸੀ ਵੀ ਲਈ ਬੁਕਾਰ ਦੇ ਲਈ ਜਲਾਈ ਸੀ ਤੁਸੀਂ ਦੇਖੀ ਕੀਤੀ ਸੀ ਪਹਿਲਾਂ ਉਹਨਾਂ ਦੀ ਜਿਨ੍ਹਾਂ ਤੇ ਗੋਲੀ ਚਲਾਈ ਸੀ ਕੀ ਕੀ ਕਹਿਣਾ ਕਿ ਜਾਂਦੇ ਹੋ ਤੁਸੀਂ ਪੁਲਿਸ ਪਾਰਟੀ ਤੇ ਵੀ ਫੈਰ ਕੀਤਾ ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਕਿਉਂ ਚਲਾਈ ਗਈ ਸੀ ਗੋਲੀ ਕਿੱਥੋਂ ਤੁਹਾਨੂੰ ਫੋਨ ਆ ਰਹੇ ਸੀ ਮੈਸੇਜ ਆ ਰਹੇ ਸੀ ਕਿੱਥੋਂ ਆ ਰਹੇ ਸੀ ਤੇ ਤੇਰਾ ਤਰੀਕ ਦੀ ਸ਼ਾਮ 5 ਵਜੇ ਦੇ ਕਰੀਬ ਮੰਗਲਲੇ ਚ ਇੱਕ ਮਰਡਰ ਹੋਇਆ ਸੀਗਾ ਜਿਹਦੇ ਚ ਸਾਡੇ ਵਿਚਿੰਦ ਪਰਿਸ਼ਦ ਦੇ ਜਿਹੜੇ ਪ੍ਰਧਾਨ ਹੈਗੇ ਰੰਗਲ ਦੇ ਉਹਨਾਂ ਦਾ ਮਰਡਰ ਦੋ ਐਕਸੀਡੈਂਟਸ ਨੇ ਆ ਕਰਕੇ ਕਰਤਾ ਸੀਗਾ ਉਸ سلسلے ਚ ਸਾਡੀ ਤਫਤੀਸ਼ ਜਿਹੜੀ ਹੈਗੀ ਏ ਉਹ ਨਾਲ ਦੇ ਨਾਲ ਸਟਾਰਟ ਕਰਤੀ ਗਈ ਸੀ ਟੀਮਾ ਬਣਾ ਕਰਕੇ ਔਰ ਸਾਡੀ ਟੀਮਾ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਕੰਮ ਕਰ ਰਿਆ ਹੋਇਆ ਜਿਹੜਾ ਹੈਗਾ ਉਹ ਬੰਦੇ ਆਇਡੈਂਟੀਫਾਈ ਕਰ ਲਏਗੇ ਨੇ ਔਰ ਅਰਾਜੋਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਹੈਗੀ ਇਹਦਾ ਇਹ ਬੰਦੇ ਜਿਹੜੇ ਹੈਗੇ ਨੇ ਹਾਇਰ ਕੀਤੇ ਗਏ ਸੀਗੇ ਫੁੱਟ ਸੋਲਜਰ ਇਹਨਾਂ ਨੂੰ ਪੈਸੇ ਤੇ ਵੈਪਨ ਬਾਹਰੋਂ ਪ੍ਰੋਵਾਈਡ ਕਰਾਏ ਗਏ ਸੀ ਤਾਂ 13 ਤਰੀਕ ਦੀ ਸ਼ਾਮ 5 ਵਜੇ ਦੇ ਕਰੀਬ ਮੰਗਲ ਦੇ ਚ ਇੱਕ ਮਰਡਰ ਹੋਇਆ ਸੀਗਾ ਜਿਹਦੇ ਚ ਸਾਡੇ ਵਿਸ਼ਵਿੰਦੂ ਪਰਿਸ਼ਦ ਦੇ ਜਿਹੜੇ ਪ੍ਰਧਾਨ ਹੈਗੇ ਨੇ ਮੰਗਲ ਦੇ ਉਹਨਾਂ ਦਾ ਮਰਡਰ ਦੋ ਐਸਿਲੈਂਟਸ ਨੇ ਆ ਕਰਕੇ ਕੀਤਾ ਸੀਗਾ ਉਸ سلسلے ਚ ਸਾਡੀ ਤਫ਼ਤੀਸ਼ ਜਿਹੜੀ ਹੈਗੀਏ ਉਹ ਨਾਲ ਦੇ ਨਾਲ ਸਟਾਰਟ ਕਰਤੀ ਗਈ ਸੀ ਟੀਮਾਂ ਬਣਾ ਕਰਕੇ ਔਰ ਸਾਡੀ ਟੀਮਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਕੰਮ ਕਰ ਰਿਆ ਹੋਇਆ ਜਿਹੜਾ ਹੈਗਾ ਉਹ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ ਨੇ ਔਰ ਅਰਾਜੋਨਦੀ ਗ੍ਰਿਫਤਾਰੀ ਵੀ ਕਰ ਲਈ ਹੈਗੀ ਹੈ ਇਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਨੇ ਇੱਕ ਹੈਗਾ ਮਨਦੀਪ ਸਿੰਘ ਉਰਫ ਮੰਗੀ ਤੇ ਦੂਜਾ ਹੈਗਾ सुरेंद्र ਸਿੰਘ ਉਰਫ ਰਿਕਾ ਇਹ ਦੋਨੋਂ ਜਿਹੜੇ ਸਲੋਪਿੰਡ ਤੇ ਰਹਿਣ ਵਾਲੇ ਹੈਗੇ ਨੇ ਨਵਾਂ ਸ਼ਹਿਰ ਐਸ ਪੀ ਐਸ ਨਗਰ ਤੇ ਇਹਨਾਂ ਦਾ ਅਪਰਾਧਿਕ ਪਿਛੋਕੜ ਹੈਗਾ ਪਹਿਲਾਂ ਵੀ ਇਹਨਾਂ ਤੇ ਐਨ ਡੀ ਪੀ ਐਸ ਐਕਟ ਦੇ ਆਰਮਸ ਐਕਟ ਦੇ ਖੋਹਾਂ ਦੇ ਪਰਚੇ ਹੈਗੇ ਨੇ ਔਰ ਇਹਨਾਂ ਦੇ ਕੋਲੋਂ ਜਦੋਂ ਆਪਾਂ ਇਹਨਾਂ ਨੂੰ ਫੜਿਆ ਹੈਗਾ ਦੋ ਵੈਪਨ ਜਿਹੜੇ ਹੈਗੇ ਨੇ 32 ਬੋਰ ਦੇ ਰਿਵਲਵਰ ਆਪਾਂ ਨੂੰ ਪਿਸਟਲ ਜਿਹੜੇ ਹੈਗੇ ਨੇ ਉਹ ਬਰਾਮਦ ਹੋਏ ਨੇ ਤੇ ਨਾਲ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏਗੇ ਤੇ ਜਿਹੜੀ ਵਹੀਕਲ ਜਿਹੜਾ TVS ਜੁਪੀਟਰ ਯੂਜ਼ ਕੀਤਾ ਗਿਆ ਸੀਗਾ ਕ੍ਰਾਈਮ ਵਿੱਚ ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਗਿਆ ਜਿਹੜਾ ਹੁਣ ਤੱਕ ਦੀ ਇਨਟਰੋਗੇਸ਼ਨ ਹੈਗੀ ਹੁਣ ਤੱਕ ਦਾ ਇਹਨਾਂ ਦਾ ਡਿਸਕਲੋਜ਼ਰ ਹੈਗਾ ਉਸ ਬੇਸ ਤੇ ਇਹਨਾਂ ਦਾ ਇਹ ਕਲੀਅਰ ਹੋ ਗਿਆ ਕਿ ਇਹ ਦਸ਼ਤਕਰਤਾ ਮੋਡਿਊਲ ਹੈਗਾ ਔਰ ਬਾਹਰਲੀ ਐਂਟੀਟੀਆਂ ਜਿਹੜੀਆਂ ਹੈਗੀਆਂ ਨੇ ਪੋਰਟੂਗਲ ਬੇਸ ਪਾਕਿਸਤਾਨ ਬੇਸ ਜੈਂਟੀਟੀਆਂ ਜਿਹੜੀਆਂ ਹੈਗੀਆਂ ਨੇ ਉਹੀ ਇਹਨੂੰ ਚਲਾ ਰਹੀਆਂ ਸੀਗੀਆਂ ਦੀ ਦੇ ਵਰ ਜਸਟ ਫੁੱਲ ਸੋਲਜਰਸ ਜਿਹੜੀ ਆਰਗੇਨਾਈਜੇਸ਼ਨ ਪਿੱਛੇ ਇਨਵੋਲਡ ਹੈਗੀ ਹੈ ਉਹਦੇ ਬਾਰੇ ਹੁਣ ਤਰਤੀਸ ਸਾਡੀ ਜਾਰੀ ਹੈਗੀ ਹੈ ਕਿਹੜੇ ਬੰਦੇ ਬਾਹਰ ਬੈਠੇ ਜਿਹੜੇ ਇਹਨੂੰ ਆਪਰੇਟ ਕਰ ਰਹੇ ਸੀਗੇ ਜਿਹੜੇ ਐਫਰਟ ਸੋਲਜਰਸ ਹੈਗੇ ਨੇ ਇਹ ਮੀਅਰ ਆਪਰੇਟਰਸ ਹੈਗੇ ਨੇ ਜਿਹੜੇ ਬੰਦੇ ਬਾਹਰ ਬੈਠੇ ਹੋਏ ਨੇ ਉਹੀ ਇਹਨੂੰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਸੰਚਾਲਿਤ ਕਰਦੇ ਪਏ ਸੀ ਦੇਖੋ ਜੀ ਇਹ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੇਸਿਕਲੀ ਜਿਹੜਾ ਹੈਗਾ ਇਹ ਬੰਦੇ ਜਿਹੜੇ ਹੈਗੇ ਨੇ ਹਾਇਰ ਕੀਤੇ ਗਏ ਸੀਗੇ ਫੁੱਟ ਸੋਲਜਰਸ ਇਹਨਾਂ ਨੂੰ ਪੈਸੇ ਤੇ ਵੈਪਨ ਬਾਹਰੋਂ ਪ੍ਰੋਵਾਈਡ ਕਰਾਇਆ ਗਿਆ ਸੀ ਤੇ ਹੁਣ ਕਿਹੜੇ بیس ਤੇ ਜਿਹੜਾ ਹੈਗਾ ਟਾਰਗੇਟ ਦਾ ਸਿਲੈਕਸ਼ਨ ਹੋਇਆ ਹੈਗਾ ਕਿਉਂ ਹੋਇਆ ਹੈਗਾ ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੇ ਚ ਆਊਗਾ ਕਿਹੜਾ ਟੈਰਰਿਸਟ ਆਰਗੇਨਾਈਜੇਸ਼ਨ ਇਹਦੇ ਚ ਇਨਵੋਲਡ ਹੈ ਉਹਦੇ ਬਾਰੇ ਵੀ ਜਿਹੜਾ ਹੈ ਤੁਹਾਡੇ ਨਾਲ ਬਾਅਦ ਵਿੱਚ ਖੁਲਾਸਾ ਕਰਾਂਗੇ ਮੈਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲਾਂ ਇਹਨਾਂ ਦਾ ਅਪਰਾਧਿਕ ਪਿਛੋਕੜ ਹੈਗਾ ਸਨੈਚਿੰਗਸ ਦੇ ਵੀ ਪਰਚੇ ਹੈਗੇ ਨੇ ਆਰਮ ਸੈਕਟ ਔਰ ਬਾਕੀ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਟਾਰਗੇਟ ਕਿ ਲੈਂਗੁਏਜ ਇਨਵੋਲਡ ਹੈ ਜਾਂ ਨਹੀਂ ਹੈ ਉਸ ਬਾਰੇ ਸਾਡੀ ਤਫਤੀਸ਼ ਜੜੀ ਜਾਰੀ ਹੈਗੀ ਹੈ ਜੋ ਵੀ ਉਹਦੇ ਵਿੱਚ ਕੋਈ ਵੀ ਇਨਵੈਸਟੀਗੇਸ਼ਨ ਦੌਰਾਨ ਗੱਲ ਆਏਗੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਵਾਈ ਹੋ ਗਈ